ਮਨਪ੍ਰੀਤ ਬਾਦਲ ਨੂੰ ਲੈ ਕੇ ਚਰਚਾਵਾਂ ਅਜੇ ਤੱਕ ਉਸੇ ਤਰ੍ਹਾਂ ਤੇਜ਼ ਨੇ ਕਿ ਆਖਰਕਾਰ ਮਨਪ੍ਰੀਤ ਬਾਦਲ ਜੇ ਹਾਰੇ ਤਾਂ ਹਾਰੇ ਕਿਉਂ, ਵੋਟਾਂ ਪਈਆਂ ਤੇ ਪਈਆਂ ਕਿਉਂ, ਮਨਪ੍ਰੀਤ ਬਾਦਲ ਦੀ ਕੀ ਸਥਿਤੀ ਹੈ। ਮਨਪ੍ਰੀਤ ਬਾਦਲ ਹੁਣ ਲੱਗਦਾ ਆਪ ਹੀ ਇਸ ਬਾਰੇ ਐਕਸਪਲੇਨੇਸ਼ਨ ਦਿੰਦੇ ਨਜ਼ਰ ਆ ਰਹੇ ਨੇ। ਮਨਪ੍ਰੀਤ ਬਾਦਲ ਨੇ ਕੁਝ ਗੱਲਾਂ ਆਪਣੇ ਮੂੰਹੋਂ ਕਹੀਆਂ ਨੇ, ਆਪ ਮੁਹਾਰੇ ਕਹੀਆਂ ਨੇ, ਲੋਕਾਂ ਨੂੰ ਦੱਸਣ ਵਾਸਤੇ, ਸਿਆਸੀ ਪੱਧਰ ਦੇ ਉੱਤੇ ਦੱਸਣ ਵਾਸਤੇ ਕਿ ਆਖਰਕਾਰ ਜਿਹੜੀਆਂ ਵੋਟਾਂ ਪਈਆਂ ਉਹ ਕਿਉਂ ਪਈਆਂ, ਜਿਹੜੀਆਂ ਨਹੀਂ ਪਈਆਂ ਉਹ ਕਿਉਂ ਨਹੀਂ ਪਈਆਂ, ਆਖਿਰ ਕਾਰਨ ਕੀ ਹੈ ਮਨਪ੍ਰੀਤ ਬਾਦਲ ਦੇ ਇੰਨੀ ਵੋਟ ਹਾਸਲ ਹੋਣ ਦਾ। ਔਰ ਵੱਡੀ ਗੱਲ ਇਹ ਕਿ ਮਨਪ੍ਰੀਤ ਬਾਦਲ ਨੇ ਆਪਣੀ ਹਾਰ ਪਹਿਲਾਂ ਹੀ ਪ੍ਰੈਡਿਕਟ ਕਰ ਲਈ ਸੀ, ਕਿ ਮਨਪ੍ਰੀਤ ਬਾਦਲ ਇਹ ਜਾਣਦੇ ਸੀ ਕਿ ਉਹ ਨਹੀਂ ਜਿੱਤ ਸਕਦੇ। ਬਹੁਤ ਸਾਰੀਆਂ ਚੀਜ਼ਾਂ ਨੇ। ਬੀਜੇਪੀ ਦਾ ਰੋਲ ਇਹਨਾਂ ਜ਼ਿਮਨੀ ਚੋਣਾਂ ਦੇ ਵਿੱਚ ਕਿਸ ਕਿਸਮ ਦਾ ਰਿਹਾ, ਕਿਸ ਆਧਾਰ ਦੇ ਉੱਤੇ ਬੀਜੇਪੀ ਨੇ ਆਪਣਾ ਰੋਲ ਅਦਾ ਕੀਤਾ ਇਹਨਾਂ ਜ਼ਿਮਨੀ ਚੋਣਾਂ ਦੇ ਵਿੱਚ, ਇਹ ਆਪਣੇ ਆਪ ਦੇ ਵਿੱਚ ਇੱਕ ਵੱਡੀ ਗੱਲ ਹੈ। ਔਰ ਖਾਸ ਤੌਰ ਦੇ ਉੱਤੇ ਉਸ ਪੋਜੀਸ਼ਨ ਦਾ, ਬੀਜੇਪੀ ਦੀ ਪੋਜੀਸ਼ਨ ਦਾ ਪ੍ਰਭਾਵ ਬਾਕੀ ਪਾਰਟੀਆਂ ਦੇ ਉੱਤੇ ਕਿਸ ਕਿਸਮ ਦਾ ਪਿਆ, ਇਹ ਵੀ ਆਪਣੇ ਆਪ ਦੀ ਇੱਕ ਵੱਖਰੀ ਗੱਲ ਹੈ। ਫਿਲਹਾਲ ਇਹਨਾਂ ਮਸਲਿਆਂ ਦੇ ਉੱਤੇ ਚਰਚਾਵਾਂ ਚੱਲਦੀਆਂ ਪਈਆਂ। ਬੀਜੇਪੀ ਨੂੰ ਅਕਾਲੀ ਵੋਟ ਦਾ ਫਾਇਦਾ ਪਹੁੰਚਿਆ, ਨਹੀਂ ਪਹੁੰਚਿਆ, aam admi party ਨੂੰ ਅਕਾਲੀ ਅਕਾਲੀ ਦਲ ਦੀ ਵੋਟ ਦਾ ਕਿੰਨਾ ਫਾਇਦਾ ਪਹੁੰਚਿਆ, ਇਹ ਗੱਲਾਂ ਹੋ ਚੁੱਕੀਆਂ ਨੇ, ਇਹ ਮਸਲੇ ਸੁਲਝ ਚੁੱਕੇ ਨੇ। ਪਰ ਮਨਪ੍ਰੀਤ ਬਾਦਲ ਕੀ ਨੈਰੇਟਿਵ ਰੱਖਦੇ ਨੇ, ਉਹਨਾਂ ਦੇ ਕੋਲ ਕਿਹੜੇ ਤੱਥ ਨੇ, ਆਓ ਉਹਨਾਂ ਦੇ ਮੂੰਹੋਂ ਸੁਣਦੇ ਹਾਂ।
ਦੇਖੋ, ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਜਿਹੜੇ ਲੋਕਾਂ ਨੇ ਮਨਪ੍ਰੀਤ ਬਾਦਲ ਤੇ ਇਤਬਾਰ ਕੀਤਾ ਹੈ ਔਰ ਬੀਜੇਪੀ ਪਾਰਟੀ ਨਾਲ ਪਿਆਰ ਕੀਤਾ ਹੈ, ਅ, ਇੱਕ ਤਾਂ ਹੁੰਦਾ ਰਸਮੀ ਤੌਰ ਤੇ ਤੇ ਇੱਕ ਹੁੰਦਾ ਦਿਲੀ ਤੌਰ ਤੇ, ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਹੈ ਔਰ ਉਹਨਾਂ ਨੂੰ ਇਸ ਗੱਲ ਦਾ ਵਾਅਦਾ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਉਹਨਾਂ ਦੀਆਂ ਆਸਾਂ ਤੇ ਉਮੀਦਾਂ ਤੇ ਮੈਂ ਪੂਰਾ ਖਰਾ ਉਤਰੂੰਗਾ। ਅ, ਨਤੀਜੇ ਜਿਹੜੇ ਆਏ ਹੈ, ਇਹ ਸਾਡੇ ਮਨਪਸੰਦ ਨ- ਨਤੀਜੇ ਤਾਂ ਨਹੀਂ ਹੈ, ਬਟ ਮੈਨੂੰ ਇਹ ਪਹਿਲਾਂ ਤੋਂ ਪਤਾ ਸੀ ਕਿ ਦੋ ਮਹੀਨੇ ਜਿਹੜੇ ਆ ਇਹ ਕਾਫੀ ਨਹੀਂ ਹੁੰਦੇ ਪੁਰਾਣੇ ਤਅੱਲੁਕਾਤ ਉਹਨਾਂ ਨੂੰ ਤਾਜ਼ਾ ਕਰਨ ਵਾਸਤੇ, ਇਹ ਕਮ ਸੇ ਕਮ ਦੋ ਸਾਲ ਚਾਹੀਦੇ ਆ। ਔਰ ਬਾਕੀ ਤੁਹਾਡੇ ਦੇਖਣ ਵਾਲਿਆਂ ਨੂੰ, ਮਨਪ੍ਰੀਤ ਨੂੰ ਜਦੋਂ ਵੀ ਪਰਮਾਤਮਾ ਨੇ ਕੋਈ ਜਿੱਤ ਜਾਂ ਇੱਜ਼ਤ ਦਿੱਤੀ ਹੈ, ਮੈਂ ਹਮੇਸ਼ਾ ਨੀਵਾਂ ਹੁੰਦਾ ਤੁਰਿਆ ਜਾਂਦਾ। ਜਿੰਨੀ ਮੈਨੂੰ ਇੱਜ਼ਤ ਮਿਲਦੀ ਹੈ, ਮੈਂ ਉਨਾ ਹੀ ਮੇਰਾ ਸਿਰ ਨੀਵਾਂ ਹੁੰਦਾ ਹੈ। ਤੇ ਜਦੋਂ ਹਾਰ ਮੇਰੇ ਹਿੱਸੇ 'ਚ ਆਉਂਦੀ ਹੈ, ਮੈਂ ਆਪਣਾ ਸਿਰ ਜਿਹੜਾ ਹੈ ਉੱਚਾ ਚੱਕ ਲੈਂਦਾ ਔਰ ਫਿਰ ਮੈਂ ਆਪਣੀਆਂ ਗਲਤੀਆਂ, ਅ, ਆਪਣੀਆਂ ਕਮੀਆਂ ਦੀ ਤਲਾਸ਼ ਕਰਦਾ। ਅਗਲੇ ਦੋ ਮਹੀਨੇ ਮੈਂ ਆਪਣੀਆਂ ਗਲਤੀਆਂ ਤੇ ਕਮੀਆਂ ਦੀ ਤਲਾਸ਼ ਕਰੂੰਗਾ ਔਰ ਉਹਨਾਂ ਦੀ ਦਰੁਸਤੀ ਔਰ ਇਸ ਹਾਰ ਨੂੰ ਜਿੱਤ ਦੇ ਵਿੱਚ ਤਬਦੀਲ ਕਰਨ ਦੀ ਕੋਸ਼ਿਸ਼ ਕਰੂੰਗਾ। ਸਾਡੇ ਪੰਜਾਬੀ 'ਚ ਕਹਿੰਦੇ ਆ ਕਿ ਹਾਰ ਜਿੱਤ ਜਿਹੜੀ ਹੁੰਦੀ ਹੈ, ਇਹ ਮਰਦ ਦਾ ਗਹਿਣਾ ਹੁੰਦਾ ਹੈ। ਔਰ ਅਮ, ਔਰ ਖਾਸ ਕਰਕੇ ਮੈਂ ਅਮ, ਇਸ ਮੌਕੇ ਤੇ ਜੇ ਮੇਰੇ ਰੱਬ ਨੂੰ ਮਨਜ਼ੂਰ ਹੋਇਆ ਤੇ ਜੇ ਪਰਮਾ ਜੇ ਪੰਜਾਬ ਦੇ ਲੋਕਾਂ ਨੇ ਸਾਥ ਦਿੱਤਾ ਤਾਂ ਸਤਾਈ ਦੇ ਵਿੱਚ ਬੀਜੇਪੀ ਪਾਰਟੀ ਦੀ ਸਰਕਾਰ ਲਿਆਉਣ ਦੀ ਸਾਡੀ ਹਰ ਮੁਮਕਿਨ ਕੋਸ਼ਿਸ਼ ਹੋਏਗੀ ਕਿ ਪੰਜਾਬ ਦੇ ਹਾਲਾਤ ਨੂੰ ਬਦਲੀਏ, ਪੰਜਾਬ ਦੀ ਤਕਦੀਰ ਨੂੰ, ਪੰਜਾਬ ਦੀ ਕਿਸਮਤ ਨੂੰ ਬਦਲੀਏ ਔਰ ਇਹਦੇ ਵਾਸਤੇ ਲੋਕਾਂ ਦਾ ਤੇ ਪਰਮਾਤਮਾ ਦੀ ਮਦਦ ਦੇ ਅਸੀਂ ਤਲਬਗਾਰ
ਮਤਲਬ ਵੱਡੀ ਕਮੀ ਕੀ ਲੱਗਦੀ ਹੈ, ਕੀ ਰਹਿ ਗਈ? ਵੋਟ ਪਰਸੈਂਟ ਬਹੁਤ ਡਾਊਨ ਹੋ ਗਿਆ।
ਹਾਂ। ਜੈਸੇ ਮੈਂ ਕਿਹਾ ਕਿ ਦੋ ਮਹੀਨੇ ਕਾਫੀ ਨਹੀਂ ਹੁੰਦੇ। ਮੇਰੀ ਗੈਰ ਹਾਜ਼ਰੀ ਪੰਦਰਾਂ ਸਾਲ ਦੀ ਸੀ, ਪੰਦਰਾਂ ਸਾਲ ਦੀ ਗੈਰ ਹਾਜ਼ਰੀ ਦੋ ਮਹੀਨਿਆਂ 'ਚ ਪੂਰੀ ਨਹੀਂ ਹੋ ਸਕਦੀ। ਮੈਨੂੰ ਹਜ਼ਾਰਾਂ ਲੋਕ ਇਹ ਵੀ ਇੱਥੇ ਇਹ ਵੀ ਮਿਲੇ ਜਿਹੜੇ ਮੈਨੂੰ ਕਹਿੰਦੇ ਕਿ ਮਨਪ੍ਰੀਤ, ਪਰਮਾਤਮਾ ਦੀ ਕਸਮ ਸਤਾਈ 'ਚ ਤੈਨੂੰ ਵੋਟਾਂ ਪਾ ਦਾਂਗੇ, ਪਰ ਐਤਕੀ ਅਸੀਂ ਰਾਜੇ ਵੜਿੰਗ ਦਾ ਹੰਕਾਰ ਤੋੜਨਾ, ਉਹਦੇ ਧੌਣ ਚੋਂ ਕਿੱਲਾ ਕੱਢਣਾ। ਔਰ ਸ਼ਾਇਦ ਜਿਹੜੇ ਪੰਜਾਬ ਦੇ ਲੋਕ ਤਾਂ ਨਹੀਂ, ਪਰ ਗਿੱਦੜਬਾਹਾ ਦੇ ਲੋਕ ਇੱਕ ਗੱਲ ਇਹ ਗੱਲ ਜਾਣਦੇ ਆ ਕਿ ਜਦੋਂ ਦੇ ਵੜਿੰਗ ਸਾਹਿਬ ਸਾਡੇ ਇਸ ਇਲਾਕੇ 'ਚ ਆਏ ਆ, ਦੋ ਗੱਲਾਂ ਗੂੰਜਦੀਆਂ ਗਿੱਦੜਬਾਹੇ ਹਲਕੇ 'ਚ। ਇੱਕ ਤਾਂ ਮੈਂ ਬਹੁਤ ਗਰੀਬ ਘਰ ਤੋਂ ਹਾਂ, ਇੱਕ ਮੈਂ ਯਤੀਮ ਹਾਂ। ਜਿੰਨੇ ਪੈਸੇ ਉਹਨਾਂ ਨੇ ਇਸ ਇਲੈਕਸ਼ਨ 'ਚ ਖਰਚੇ, ਕਾਸ਼ ਪੰਜਾਬ ਦਾ ਹਰ ਬੰਦਾ, ਹਰ ਗਰੀਬ ਬੰਦਾ ਵੜਿੰਗ ਸਾਹਿਬ ਵਰਗਾ ਹੋਵੇ, ਇੰਨੀ ਦੌਲਤ ਜਿਹੜੀ ਆ, ਔਰ ਉਹਨਾਂ ਦੀ ਦੌਲਤ ਉਹਨਾਂ ਨੂੰ ਇਲੈਕਸ਼ਨ ਦੀ ਹਾਰ ਚੋਂ ਨਹੀਂ ਬਚਾ ਸਕੀ। ਇੱਕ ਉਹਨਾਂ ਦਾ ਬਿਆਨੀਆ ਇਹ ਵੀ ਜਦੋਂ ਦੇ ਐਮਐਲਏ ਬਣੇ ਆ, ਬਾਦਲ ਪਰਿਵਾਰ ਦੀ ਨਿੰਦਿਆ ਕਰਦੇ ਆ ਕਿ ਬਾਦਲ ਪਰਿਵਾਰ ਜਿਹੜਾ ਹੈ ਇਹ ਵਿਰਾਸਤ ਦੀ ਸਿਆਸਤ ਕਰਦਾ ਹੈ। ਇਹ ਦੂਜੇ ਦੀ ਵਿਰਾਸਤ ਤਾਂ ਮਾੜੀ ਲੱਗਦੀ ਹੈ, ਪਰ ਜਦੋਂ ਆਪਦੀ ਵਿਰਾਸਤ ਤੇ ਗੱਲ ਆਈ ਤਾਂ ਟਿਕਟ ਜਿਹੜੀ ਆਪਦੇ ਘਰ 'ਚ ਹੀ ਰੱਖੀ। ਕਾਸ਼ ਇਹ ਟਿਕਟ ਕਿਸੇ ਕਾਂਗਰਸ ਦੇ ਵਰਕਰ ਨੂੰ ਦਿੱਤੀ ਹੁੰਦੀ ਤਾਂ ਸ਼ਾਇਦ ਇਸ ਨਮੋਸ਼ੀ ਤੋਂ ਵੀ ਬਚ ਰਹਿੰਦੇ। ਔਰ ਅਖੀਰ ਦੇ ਵਿੱਚ ਮੈਂ ਡਿੰਪੀ ਢਿੱਲੋਂ ਸਾਹਿਬ ਜਿਹੜੇ ਕਿ ਇੱਥੋਂ ਐਮਐਲਏ ਬਣੇ ਆ, ਮੈਂ ਉਹਨਾਂ ਨੂੰ ਵਧਾਈ ਪੇਸ਼ ਕਰਦਾ, ਮੁਬਾਰਕਬਾਦ ਪੇਸ਼ ਕਰਦਾ। ਸੱਤਰ ਹਜ਼ਾਰ ਬੰਦਿਆਂ ਦਾ ਫੈਸਲਾ ਗਲਤ ਨਹੀਂ ਹੋ ਸਕਦਾ, ਪਰ ਇੱਕ ਛੋਟੀ ਜੀ ਨਾਲ ਨਸੀਹਤ ਵੀ ਦਿੰਦਾ ਕਿ ਢਿੱਲੋਂ ਸਾਹਿਬ, ਇਹਨੂੰ ਤੁਸੀਂ ਇਨਾਮ ਨਾ ਸਮਝਿਆ ਜੇ, ਇਹਨੂੰ ਤੁਸੀਂ ਇਮਤਿਹਾਨ ਸਮਝਿਆ ਜੇ ਔਰ ਪਰਮਾਤਮਾ ਕਰੇ ਤੁਸੀਂ ਇਸ ਇਮਤਿਹਾਨ 'ਚ ਪਾਸ ਹੋ ਜਾਓ। ਔਰ ਜਿਹੜਾ ਤੁਸੀਂ ਗਿੱਦੜਬਾਹਾ ਹਲਕੇ ਦੇ ਲੋਕਾਂ ਨਾਲ ਵਾਅਦਾ ਕਰਕੇ ਗਏ ਹੋ ਕਿ ਮੈਂ ਢਾਈ ਸਾਲਾਂ 'ਚ ਪਿਛਲੇ ਅਠਾਈ ਸਾਲ ਦਾ ਰਿਕਾਰਡ ਜਿਹੜਾ ਤੋੜਨਾ, ਪਰਮਾਤਮਾ ਕਰੇ ਤੁਸੀਂ ਇਹ ਰਿਕਾਰਡ ਤੋੜ ਦਿਓ।